ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਜਿਹੜਾ ਕੂਚ ਪੱਕਾ ਕਰਾਂਗੇ। ਸਾਡਾ ਭਾਈ ਹਰਿਆਣਾ ਸਾਡੇ ਨਾਲ ਹੈ ਤੇ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਦਿੱਲੀ ਕੂਚ ਕਰਕੇ ਹਟਾਂਗੇ ਤੇ ਦਿੱਲੀ ਅਸੀਂ ਜਾ ਕੇ ਰਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸਰਕਾਰ ਆਪਣਾ ਕੰਮ ਕਰੇ, ਅਸੀਂ ਆਪਣਾ ਕੰਮ ਕਰਾਂਗੇ। ਅਸੀਂ ਪਹਿਲਾਂ ਵੀ ਜਿਹੜਾ ਕਿਸਾਨ ਅੰਦੋਲਨ ਪਾਰਟ ਪਹਿਲਾਂ ਇੱਕ ਸ਼ੁਰੂ ਹੋਇਆ ਸੀਗਾ, ਉਹਦੇ ਵਿੱਚ ਅਸੀਂ ਇਸ ਸ਼ੰਭੂ ਬਾਰਡਰ 'ਤੇ ਪੂਰਾ ਸਾਥ ਸਹਿਯੋਗ ਦਿੱਤਾ ਸੀਗਾ ਤੇ ਬੈਰੀਕੇਡ ਚੁੱਕ ਚੁੱਕ ਕੇ ਘੱਗਰ ਦੇ ਵਿੱਚ ਘੇਰੇ ਸੀਗੇ। ਗਾਏ ਮੁੱਖ ਮੰਗਾਂ ਜਿਵੇਂ MSP ਦੀ ਗਰੰਟੀ ਹੋ ਗਈ ਤੇ ਸਾਡੇ ਜਿਹੜੇ ਕਰਜ਼ਾ ਮੁਕਤ ਨੇ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋਏ ਸੀਗੇ, ਉਹਨਾਂ ਦਾ ਸਾਨੂੰ ਪੂਰਾ ਇਨਸਾਫ ਮਿਲੇ।
ਜੀ ਜੀ। ਤਾਂ ਤੁਸੀਂ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਬੈਰੀਗੇਟ ਚੁੱਕ ਚੁੱਕ ਕੇ ਘੱਗਰ ਦੇ ਵਿੱਚ ਸੁੱਟੇ ਸਨ, ਇਸ ਵਾਰ ਵੀ ਸੁੱਟਾਂਗੇ, ਪਰ ਤੁਸੀਂ ਇੰਤਜ਼ਾਮ ਦੇਖ ਰਹੇ ਹੋ, ਪ੍ਰਸ਼ਾਸਨ ਦੇ ਵੱਲੋਂ ਇਸ ਵਾਰ ਲੋਹੇ ਦੀਆਂ ਕੰਧਾਂ ਕਰ ਦਿੱਤੀਆਂ ਗਈਆਂ ਨੇ।
ਜਦੋਂ ਆਪਣੇ ਘਰ ਨੂੰ ਅੱਗ ਲੱਗਦੀ ਹੈ, ਸਭ ਦਾ ਫਰਜ਼ ਬਣਦਾ ਕਿ ਆਪਣੇ ਘਰਾਂ ਤੋਂ ਬਾਹਰ ਆਉਣ।
ਜੀ।
ਅੱਜ ਕਿਸਾਨਾਂ 'ਤੇ ਆਈ ਹੈ, ਕੱਲ੍ਹ ਨੂੰ ਜਿਹੜੇ ਗੋਦਾਮ ਖੋਲ੍ਹ ਨੇ ਇਹਨਾਂ 'ਤੇ ਵੀ ਆਉਣੀ ਹੈ ਤੇ ਤੁਹਾਡੇ ਸ਼ਹਿਰਾਂ 'ਚ ਵੀ ਪਹੁੰਚਣੀ ਹੈ ਜੀ।
ਤਾਂ ਸ਼ੰਭੂ ਬਾਰਡਰ ਤੇ ਇਸ ਵੇਲੇ ਖੜੇ ਹਾਂ, ਤਸਵੀਰਾਂ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਤੇਰਾਂ ਫਰਵਰੀ ਨੂੰ ਕਿਸਾਨੀ ਅੰਦੋਲਨ ਟੂ ਸ਼ੁਰੂ ਹੋਣਾ ਹੈ, ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਇੱਥੇ ਵੱਡੇ ਵੱਡੇ ਪੱਥਰ ਲਿਆ ਕੇ ਰੱਖ ਦਿੱਤੇ ਗਏ ਨੇ ਤਾਂ ਜੋ ਕਿ ਜਦੋਂ ਕਿਸਾਨ ਇੱਥੇ ਪਹੁੰਚਣ ਤਾਂ ਇਹ ਪੱਥਰ ਜਿਹੜੇ ਨੇ ਸੜਕਾਂ ਦੇ ਵਿਚਕਾਰ ਰੱਖੇ ਜਾਣ, ਉਹਨਾਂ ਨੂੰ ਰੋਕਿਆ ਜਾਵੇ। ਤਾਂ ਮੇਰੇ ਨਾਲ ਰਾਹਗੀਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਵਾਰ ਫਿਰ ਤੋਂ ਕਿਸਾਨੀ ਅੰਦੋਲਨ ਟੂ ਸ਼ੁਰੂ ਹੋਣ ਲੱਗਾ ਹੈ ਤੇ ਤਸਵੀਰਾਂ ਤੁਸੀਂ ਵੀ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਰੋਕਣ ਦੇ ਲਈ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਪ੍ਰਸ਼ਾਸਨ ਦਾ ਕੰਮ ਹੈ ਆਪਣਾ ਤਿਆਰੀ ਕਰਨਾ, ਠੀਕ ਹੈ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ ਤੇ ਸਾਡੀ ਵੀ ਜਿਹੜੀ ਤਿਆਰੀ ਆ ਉਹ ਪੂਰੀ ਹੈ ਜੀ। ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਜਿਹੜਾ ਕੂਚ ਪੱਕਾ ਕਰਾਂਗੇ।
ਜੀ
ਸਾਡਾ ਭਾਈ ਹਰਿਆਣਾ ਸਾਡੇ ਨਾਲ ਹੈ ਤੇ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਦਿੱਲੀ ਕੂਚ ਕਰਕੇ ਹਟਾਂਗੇ। ਜਿਵੇਂ ਸਾਡੀ ਕਿਸਾਨ ਜਥੇਬੰਦੀ ਸਾਨੂੰ ਕਹਿਣਗੀਆਂ, ਅਸੀਂ ਸ਼ਾਂਤਮਈ ਰਹਿ ਕੇ ਆ ਪ੍ਰਸ਼ਾਸਨ ਨਾਲ ਪੂਰੇ ਸਹਿਯੋਗ ਨਾਲ ਚੱਲਾਂਗੇ ਤੇ ਪ੍ਰਸ਼ਾਸਨ ਦਾ ਫਰਜ਼ ਹੈ ਕਿ ਸਾਡੇ ਨਾਲ ਸਹਿਯੋਗ ਦੇਣ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਜਿਹੜਾ ਬੈਰੀਕੇਡ ਪਾਰ ਕਰਵਾਉਣ ਤੇ ਦਿੱਲੀ ਅਸੀਂ ਜਾ ਕੇ ਰਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਜੀ
ਸਰਕਾਰ ਆਪਣਾ ਕੰਮ ਕਰੇ, ਅਸੀਂ ਆਪਣਾ ਕੰਮ ਕਰਾਂਗੇ। ਅਸੀਂ ਪਹਿਲਾਂ ਵੀ ਜਿਹੜਾ ਕਿਸਾਨ ਅੰਦੋਲਨ ਪਾਰਟ ਪਹਿਲਾਂ ਇੱਕ ਸ਼ੁਰੂ ਹੋਇਆ ਸੀਗਾ, ਉਹਦੇ ਵਿੱਚ ਅਸੀਂ ਇਸ ਸ਼ੰਭੂ ਬਾਰਡਰ 'ਤੇ ਪੂਰਾ ਸਾਥ ਸਹਿਯੋਗ ਦਿੱਤਾ ਸੀਗਾ ਤੇ ਬੈਰੀਕੇਡ ਚੁੱਕ ਚੁੱਕ ਕੇ ਘੱਗਰ ਦੇ ਵਿੱਚ ਘੇਰੇ ਸੀਗੇ।
ਜੀ
ਤੇ ਇਸ ਵਾਰੀ ਫੇਰ ਜੇ ਸਰਕਾਰ ਧੱਕਾ ਕਰੂਗੀ ਤਾਂ ਅਸੀਂ ਵੀ ਧੱਕਾ ਨਾਲ ਪੂਰਾ ਦਿਖਾਵਾਂਗੇ। ਸਾਡੇ ਟਰੈਕਟਰ ਜਿਹੜੇ ਪੂਰੇ ਤਿਆਰ ਨੇ। ਦਿੱਲੀ ਜਾਣਾ ਹੈ ਤਾਂ ਦਿੱਲੀ ਜਾਣਾ ਸਾਡਾ ਬਿਲਕੁਲ ਪੂਰਾ ਇਰਾਦਾ ਹੈ ਤੇ ਅਸੀਂ ਜਾ ਕੇ ਰਵਾਂਗੇ। ਸਾਡੀ ਜਿਹੜੀਆਂ ਮੰਗਾਂ ਹੈ, ਮੁੱਖ ਮੰਗਾਂ ਜਿਵੇਂ MSP ਦੀ ਗਰੰਟੀ ਹੋ ਗਈ ਤੇ ਸਾਡੇ ਜਿਹੜੇ ਕਰਜ਼ਾ ਮੁਕਤ ਨੇ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋਏ ਸੀਗੇ, ਉਹਨਾਂ ਦਾ ਸਾਨੂੰ ਪੂਰਾ ਇਨਸਾਫ ਮਿਲੇ ਤੇ ਅਸੀਂ ਦਿੱਲੀ ਕੂਚ ਪੱਕਾ ਕਰਾਂਗੇ।
ਜੀ ਜੀ
ਸਾਡੇ ਭਰਾ ਸਾਰੇ ਤਿਆਰ ਨੇ, ਟਰੈਲੀਆਂ ਤਿਆਰ ਨੇ, ਅਸੀਂ ਲੰਗਰ ਵੀ ਲਾਏ ਲਾਵਾਂਗੇ ਤੇ ਅਸੀਂ ਦਿੱਲੀ ਜਾ ਕੇ ਰਵਾਂਗੇ।
ਜੀ। ਤਾਂ ਤੁਸੀਂ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਬੈਰੀਗੇਟ ਚੁੱਕ ਚੁੱਕ ਕੇ ਘੱਗਰ ਦੇ ਵਿੱਚ ਸੁੱਟੇ ਸਨ, ਇਸ ਵਾਰ ਵੀ ਸੁੱਟਾਂਗੇ, ਪਰ ਤੁਸੀਂ ਇੰਤਜ਼ਾਮ ਦੇਖ ਰਹੇ ਹੋ, ਪ੍ਰਸ਼ਾਸਨ ਦੇ ਵੱਲੋਂ ਇਸ ਵਾਰ ਲੋਹੇ ਦੀਆਂ ਕੰਧਾਂ ਕਰ ਦਿੱਤੀਆਂ ਗਈਆਂ ਨੇ।
ਦੇਖੋ ਜੀ, ਪ੍ਰਸ਼ਾਸਨ ਦਾ ਫਰਜ਼ ਹੈ, ਕਿਉਂਕਿ ਉਹਨਾਂ ਦੇ ਉੱਪਰ ਆਰਡਰ ਹੁੰਦੇ ਨੇ ਕਿ ਉਹ ਆਪਣਾ ਤਿਆਰੀ ਪੂਰੀ ਕਰਨ। ਉਹਨਾਂ ਸਾਡੇ ਨਾਲ ਉਹਨਾਂ ਕੋਈ ਵੈਰ ਨਹੀਂ ਹੈਗਾ, ਸਾਡੇ ਨਾਲ ਲੋਕਾਂ ਨਾਲ ਇੱਥੇ ਰਾਹਗੀਰ ਜਾ ਰਹੇ, ਸਾਡਾ ਉਹਨਾਂ ਕੋਈ ਵੈਰ ਵਿਰੋਧ ਨਹੀਂ ਹੈਗੀ। ਸਾਡਾ ਫਰਜ਼ ਹੈ, ਦੇਖੋ ਜਦੋਂ ਆਪਣੇ ਘਰ ਨੂੰ ਅੱਗ ਲੱਗਦੀ ਹੈ, ਸਭ ਦਾ ਫਰਜ਼ ਬਣਦਾ ਕਿ ਆਪਣੇ ਘਰਾਂ ਤੋਂ ਬਾਹਰ ਆਉਣ।
ਅੱਜ ਕਿਸਾਨਾਂ ਤੇ ਆਈ ਹੈ, ਕੱਲ੍ਹ ਨੂੰ ਇਹ ਜਿਹੜੇ ਗੋਦਾਮ ਖੋਲ੍ਹ ਰਹੇ ਨੇ ਇਹਨਾਂ ਤੇ ਵੀ ਆਉਣੀ ਹੈ ਤੇ ਤੁਹਾਡੇ ਸ਼ਹਿਰਾਂ 'ਚ ਵੀ ਪਹੁੰਚਣੀ ਹੈ ਜੀ। ਤੇ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿਓ ਸ਼ਾਂਤਮਈ ਤਰੀਕੇ ਨਾਲ ਸ਼ੰਭੂ ਬਾਰਡਰ 'ਤੇ ਤੇ ਆਪਣਾ ਜਿਹੜਾ ਖਨੌਰੀ ਬਾਰਡਰ ਹੈ, ਉਧਰ ਡੱਬਵਾਲੀ ਬਾਰਡਰ ਹੈ, ਸਾਰੇ ਬਾਰਡਰਾਂ 'ਤੇ ਸ਼ਾਂਤਮਈ ਰਹਿ ਕੇ, ਪਹਿਲਾਂ ਸ਼ਾਂਤਮਈ ਰੱਖਣੀ ਹੈ ਤੇ ਜਦੋਂ ਪ੍ਰਸ਼ਾਸਨ ਧੱਕਾ ਕਰੂਗਾ ਫਿਰ ਦੇਖੋ ਜੀ ਧੱਕਾ ਤਾਂ ਬਰਾਬਰ ਹੀ ਹੁੰਦਾ ਹੈ।
ਜੀ, ਤਾਂ ਤੁਸੀਂ ਕਿਹੜੇ ਪਿੰਡ ਤੋਂ, ਕਿਸ ਤਰੀਕੇ ਦੀ ਤੁਹਾਡੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਜੇਕਰ ਤੁਸੀਂ ਦਿੱਲੀ ਜਾਣ ਦੀ ਗੱਲ ਕੀਤੀ ਹੈ?
ਅਸੀਂ ਇੱਥੇ ਲੋਕਲ ਹੈ, ਸਾਡਾ ਪਿੰਡ ਨੇੜੇ ਹੀ ਹੈ, ਇੱਥੇ ਦੋ ਕਿਲੋਮੀਟਰ ਦੇ ਜੀ, ਗਦਾਪੁਰ ਪਿੰਡ ਸਾਡਾ ਪਿੰਡ ਹੈ ਜੀ। ਤੇ ਅਸੀਂ ਆਪਣਾ ਟਰੈਕਟਰ ਟਰੈਲੀਆਂ ਤਿਆਰ ਕਰ ਚੁੱਕੇ ਹਾਂ ਜੀ, ਠੀਕ ਹੈ ਜੀ। ਉਹ ਤੋਂ ਬਾਅਦ ਅਸੀਂ ਜਿਵੇਂ ਸਾਡਾ ਹੋਊਗਾ, ਸਾਡੇ ਕਿਸਾਨ ਲੀਡਰ ਸਾਨੂੰ ਕਹਿਣਗੇ, ਅਸੀਂ ਉਸ ਤਰੀਕੇ ਨਾਲ ਚੱਲਾਂਗੇ। ਪਹਿਲਾਂ ਵਾਂਗੂ ਅਸੀਂ ਇਸ ਅੰਦੋਲਨ ਨੂੰ ਅਹਿੰਸਕ ਨਹੀਂ ਕਰਦੇ, ਸ਼ਾਂਤਮਈ ਰਹਿ ਕੇ ਅਸੀਂ ਇੱਥੋਂ ਆਪਣਾ ਕੂਚ ਕਰਾਂਗੇ ਦਿੱਲੀ।
ਜੀ
ਸਾਡਾ ਹਰਿਆਣਾ ਸਾਡੇ ਨਾਲ ਹੈ ਜੀ, ਅਸੀਂ ਦਿੱਲੀ ਜ਼ਰੂਰ ਕੂਚ ਕਰਾਂਗੇ।
ਜੀ, ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਇੱਕ ਵਾਰ ਫਿਰ ਤੋਂ ਕਿਸਾਨੀ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਤੇ ਤੁਸੀਂ ਵੀ ਦਿੱਲੀ ਜਾਓਗੇ, ਇਸ ਅੰਦੋਲਨ ਦੇ ਵਿੱਚ ਕਿਸਾਨਾਂ ਦਾ ਸਾਥ ਦੋਗੇ?
हाँ जी हाँ, ਕਿਸਾਨਾਂ ਦਾ ਸਾਥ ਦੇਂਗੇ ਜੀ ਜ਼ਰੂਰ, ਦਿੱਲੀ ਜਾਏਂਗੇ ਗੂੰਜਦੇ ਜੀ।
ਜੀ ਜੀ।
ਹਾਂ ਜੀ ਹਾਂ।
ਤਾਂ ਤੇਰਾਂ ਤਰੀਕ ਦਾ ਸਮਾਂ ਹੈ ਤੇ ਥੋੜੇ ਦਿਨ ਰਹਿ ਗਏ ਨੇ, ਕਿਸ ਤਰੀਕੇ ਦੀ ਤਿਆਰੀ ਤੁਸੀਂ ਕਰ ਰਹੇ ਹੋ ਦਿੱਲੀ ਜਾਣ ਦੇ ਲਈ?
ਹਾਂ, ਤੇਰਾਂ ਤਰੀਕ ਨੂੰ ਜਾਏ ਜਾਏਂਗੇ ਜੀ ਦਿੱਲੀ ਜੂ ਕੂਚਦੇ ਜੀ। ਨਾ ਬਣਿਆ ਬਾਰਡਰ ਦਾ ਕੰਮ, ਉਰੇ ਗੂੰਜਦੀ ਜਾਏਗੀ ਜੀ ਟਰਾਲੀ। ਹਾਂ, ਲੋਕਲ ਬੰਦਿਆਂ ਨੂੰ ਰੱਖ ਰਹੇ ਨੇ ਜੀ ਗੋਦਾਮਾਂ ਮਾ ਜੀ, ਭਈਆ ਬੰਦਿਆਂ ਨੂੰ ਰੱਖ ਰਹੇ ਜੀ।
ਜੀ
ਹਾਂ ਹਾਂ।
ਤਿਆਰੀ ਸਾਡੀ ਪੂਰੀ ਹੈ। ਦੇਖੋ, ਅਸੀਂ ਇਸ ਅੰਦੋਲਨ ਨੂੰ ਅਹਿੰਸਕ ਜਮ੍ਹਾਂ ਨਹੀਂ ਕਰਨਾ। ਅਸੀਂ ਸਾਡੇ ਪੰਜਾਬ ਵਾਲੇ ਭਰਾਵਾਂ ਨੂੰ, ਹਰਿਆਣਾ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਅਹਿੰਸਕ ਜਮ੍ਹਾਂ ਨਹੀਂ ਹੋਣਾ, ਕੋਈ ਸਰਕਾਰ ਨਾਲ ਆਪਣੇ ਜ਼ਿਆਦਾ ਕੋਈ ਧੱਕਾ ਮੁੱਕੀ ਨਹੀਂ ਹੋਣਾ ਹੈਗਾ। ਪ੍ਰਸ਼ਾਸਨ ਸਾਡਾ ਸਾਰਾ ਆਪਣਾ ਹੈ, ਪੰਜਾਬ ਪ੍ਰਸ਼ਾਸਨ, ਹਰਿਆਣਾ ਆਪਣਾ, ਸਾਡਾ ਸਾਰਾ ਸਾਡਾ ਆਪਣਾ ਹੈ। ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਨੀ ਹੈਗੀ। ਪਿਆਰ ਨਾਲ ਸ਼ਾਂਤਮਈ ਰਹਿ ਕੇ ਆਪਣੇ ਹਿਸਾਬ ਨਾਲ ਜਿਹੜਾ ਸ਼ੰਭੂ ਬਾਰਡਰ ਹੈ, ਅਸੀਂ ਉਹਦਾ ਬੈਰੀਕੇਡ ਤੋੜ ਕੇ ਤੇ ਦਿੱਲੀ ਕੂਚ ਕਰਕੇ ਹਟਾਂਗੇ।
ਜੀ, ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਹੈ ਕਿ ਤੁਸੀਂ ਵੀ ਦਿੱਲੀ ਜਾਓਗੇ, ਪਰ ਕੱਲ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਦੇ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਮੁਲਾਕਾਤ ਕਰਵਾਈ ਗਈ ਹੈ, ਇੱਕ ਮੀਟਿੰਗ ਕਰਵਾਈ ਗਈ ਹੈ, ਹੋ ਸਕਦਾ ਹੈ ਕਿ ਤੇਰਾਂ ਫਰਵਰੀ ਤੋਂ ਪਹਿਲੇ ਸਹਿਮਤੀ ਬਣ ਜਾਵੇ, ਫਿਰ ਵੀ ਤੁਸੀਂ ਜਾਓਗੇ?
ਦੇਖੋ ਜੀ, ਜੇ ਸਰਕਾਰ ਪਹਿਲਾਂ ਹੀ ਸਾਡੀ ਮੰਗਾਂ ਮੰਨ ਲਵੇ ਤੇ ਅਸੀਂ ਫੇਰ ਆਪਣਾ ਜਿਹੜਾ ਸਰਕਾਰ ਲੀਡਰ ਕਹਿਣਗੇ ਅਸੀਂ ਫਿਰ ਨਹੀਂ ਵੀ ਜਾਂਦੇ, ਪਰ ਜੇ ਮੰਗਾਂ ਨਹੀਂ ਮੰਗੀਆਂ ਫਿਰ ਸਾਨੂੰ ਜਾਣਾ ਪਊਗਾ ਜੀ।
ਜੀ,
ਧੰਨਵਾਦ ਜੀ।
ਤਾਂ ਤੁਹਾਨੂੰ ਜਿੱਥੇ ਤਸਵੀਰਾਂ ਦਿਖਾਈਆਂ ਨੇ ਸ਼ੰਭੂ ਬਾਰਡਰ ਦੀਆਂ, ਉੱਥੇ ਹੀ ਕਿਸਾਨ ਵੀਰ ਜਿਹੜੇ ਨੇ ਉਹ ਵੀ ਸਾਨੂੰ ਰਸਤੇ ਦੇ ਵਿੱਚ ਮਿਲ ਗਏ ਸਨ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਸਾਡਾ ਸਾਥ ਦੇਵੇ, ਅਸੀਂ ਇਸ ਵਾਰ ਕਿਸੇ ਵੀ ਤਰੀਕੇ ਦਾ ਕੋਈ ਵੀ ਹੱਲਾ ਗੁੱਲਾ ਇੱਥੇ ਨਹੀਂ ਕਰਾਂਗੇ, ਸ਼ਾਂਤਮਈ ਢੰਗ ਦੇ ਨਾਲ ਦਿੱਲੀ ਦੇ ਵੱਲ ਕੂਚ ਕਰਾਂਗੇ। ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਤੇਰਾਂ ਫਰਵਰੀ ਨੂੰ ਇਸ ਸ਼ੰਭੂ ਬਾਰਡਰ ਤੇ ਕਿਹੋ ਜਿਹੇ ਹਾਲਾਤ ਬਣਦੇ ਨੇ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, ਸ਼ੰਭੂ ਬਾਰਡਰ।